ਹੜ੍ਹ ਆਉਣੇ ਵੀ ਇੱਕ ਬਹੁਤ ਗਹਿਰੀ ਤੇ ਡੂੰਘੀ ਸਾਜ਼ਿਸ਼ ਆ ਪੰਜਾਬ ਨੂੰ ਮਾਰ। ਮੀਂਹ ਪੈਣਾ ਸ਼ੁਰੂ ਹੋ ਗਏ, ਉਸ ਸਮੇਂ ਤੋਂ ਇਹਨਾਂ ਨੂੰ ਹੌਲੀ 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 ਜਿਹੜਾ ਪਾਣੀ ਉਹ ਅੱਗੇ ਗੇਟਾਂ ਤੋਂ ਛੱਡ ਦੇਣਾ ਚਾਹੀਦਾ, ਚਾਹੇ ਇਕੱਠਾ ਪਾਣੀ ਹੈ ਜਿਹੜਾ ਉਹ ਧੱਕਾ ਨਾ ਕਰੇ। ਪਾਣੀ ਇਕੱਠਾ ਕਰਦੇ ਆ ਡੈਮਾਂ 'ਚ, ਉਦੋਂ ਬਾਅਦ ਲਗਾਤਾਰ 4-5 ਦਿਨ ਪਾਣੀ ਛੱਡਦੇ ਆ, ਗੇਟ ਖੋਲ੍ਹਦੇ ਆ ਤੇ ਉਹ ਪੰਜਾਬ ਦੀਆਂ ਫਸਲਾਂ ਤਬਾਹ ਕਰਦਾ, ਪੰਜਾਬ ਦੇ ਪਿੰਡ ਬਰਬਾਦ ਕਰਦਾ। ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਕਦੇ ਸਾਨੂੰ ਨਸ਼ਿਆਂ ਦੇ ਹੜ੍ਹ ਨਾਲ ਮਾਰਿਆ ਜਾਂਦਾ, ਕਦੇ ਦਰਿਆਵਾਂ ਦੇ ਹੜ੍ਹ ਨਾਲ ਮਾਰਿਆ ਜਾਂਦਾ।
ਕਿਸਾਨ ਮਹਾਰੈਲੀ ਕੁੱਕੜ ਪਿੰਡ ਵਿਖੇ ਰੱਖੀ ਗਈ ਹੈ। ਇਸ ਵਕਤ ਇੱਥੇ Lakha Sidhana ਪਹੁੰਚੇ ਨੇ, ਮੇਰੇ ਨਾਲ ਮੌਜੂਦ ਨੇ। ਸਿਧਾਣਾ ਸਾਹਿਬ, ਇਕੱਠ ਬਹੁਤ ਵੱਡਾ ਹੈ, 4-5 ਕਿਲੋਮੀਟਰ ਲੰਮੀਆਂ ਲਾਈਨਾਂ। ਤੁਸੀਂ ਸੰਬੋਧਨ ਕਰਦੇ ਸੀ ਪੰਜਾਬ ਬਚਾਉਣ ਦੀ ਹੁਣ ਜਿਹੜੀ ਹੈ ਕਿ ਅਖੀਰ ਤੁਸੀਂ ਕਿਹਾ ਨੌਬਤ ਆ ਗਈ ਹੋਈ ਹੈ। ਮੌਜੂਦਾ ਸਮੇਂ ਦੇ ਹਾਲਾਤ?
ਦੇਖੋ, ਹਾਲਾਤ ਮੌਜੂਦਾ ਸਮੇਂ ਦੇ ਪੰਜਾਬ ਨੂੰ ਇੱਕ ਬਸਤੀ ਬਣਾ ਕੇ, ਜਿਵੇਂ ਅੰਗਰੇਜ਼ ਲੁੱਟਦੇ, ਮਾਰਦੇ, ਦਬਦੇ ਸੀ ਨਾ, ਪੂਰੀ ਦੁਨੀਆ ਨੂੰ ਉਹਨਾਂ ਨੇ ਇੱਕ ਬਸਤੀ ਬਣਾ ਕੇ ਲੁੱਟਿਆ। ਪੰਜਾਬ ਨਾਲ ਬਿਲਕੁਲ ਉਸ ਤਰ੍ਹਾਂ ਦਾ ਜਿਹੜਾ ਇਸ ਵੇਲੇ ਵਾਪਰ ਰਿਹਾ। ਪਰ ਲੋਕਾਂ ਨੂੰ ਲੱਗਦਾ ਕਿ ਇਹ ਇਕੱਲਾ ਜ਼ਮੀਨਾਂ ਤੇ ਹਮਲਾ ਜਾਂ ਪਾਣੀਆਂ ਤੇ ਹਮਲਾ ਜਾਂ ਬੋਲੀ ਤੇ ਹਮਲਾ ਜਾਂ ਇਤਿਹਾਸ ਤੇ ਹਮਲਾ ਜਾਂ ਕੁਦਰਤੀ ਵਸੀਲਿਆਂ ਤੇ ਹਮਲਾ ਜਾਂ ਇਸ ਧਰਤੀ ਤੋਂ ਪੰਜਾਬੀਆਂ ਨੂੰ ਪ੍ਰਵਾਸ ਕਰਾਉਣਾ ਵੀ ਇੱਕ ਹਮਲਾ ਹੈ। ਹੜ੍ਹ ਆਉਣਾ, ਮੈਂ ਹੜ੍ਹ ਦੀ ਗੱਲ ਕੀਤੀ, ਉਹ ਵੀ ਆਪਾਂ ਗੱਲ ਕਰਾਂਗੇ। ਹੜ੍ਹ ਆਉਣੇ ਵੀ ਇੱਕ ਬਹੁਤ ਗਹਿਰੀ ਤੇ ਡੂੰਘੀ ਸਾਜ਼ਿਸ਼ ਆ ਪੰਜਾਬ ਨੂੰ ਮਾਰਨਾ। ਅਸਲ ਦੇ ਵਿੱਚ ਪੰਜਾਬ ਰੜਕਦਾ ਆਪਣੀਆਂ ਅਣਖਾਂ ਕਰਕੇ, ਗੈਰਤਾਂ ਕਰਕੇ, ਕਿਰਦਾਰ ਕਰਕੇ। ਉਹ ਅਣਖਾਂ, ਗੈਰਤਾਂ, ਕਿਰਦਾਰ ਨੂੰ ਮਾਰਨ ਲਈ ਇਹ ਸਾਰੀਆਂ ਸਾਜ਼ਿਸ਼ਾਂ ਘੜੀਆਂ ਜਾਣਗੀਆਂ। ਕੋਈ ਵੀ ਵਰਤਾਰਾ ਇੱਥੇ ਆਮ ਨਹੀਂ ਹੈਗਾ। ਜੇ ਸਾਨੂੰ ਲੱਗਦਾ ਅੱਜ ਆਪਾਂ ਹੜ੍ਹ ਦੀ ਗੱਲ ਕਰਦੇ ਹਾਂ, ਇਹ ਕੀ ਕਰ ਰਹੇ ਆ? ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਪਿੱਛੇ ਮੀਂਹ ਪੈਣਾ ਸ਼ੁਰੂ ਹੋ ਗਏ, ਉਸ ਸਮੇਂ ਤੋਂ ਇਹਨਾਂ ਨੂੰ ਹੌਲੀ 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 ਜਿਹੜਾ ਪਾਣੀ ਉਹ ਅੱਗੇ ਗੇਟਾਂ ਤੋਂ ਛੱਡ ਦੇਣਾ ਚਾਹੀਦਾ, ਚਾਹੇ ਇਕੱਠਾ ਪਾਣੀ ਹੈ ਜਿਹੜਾ ਉਹ ਧੱਕਾ ਨਾ ਕਰੇ, ਅੱਗੇ ਨੁਕਸਾਨ ਨਾ ਕਰੇ। ਪਰ ਇਹ ਕੀ ਕਰਦੇ ਆ? ਪਾਣੀ ਇਕੱਠਾ ਕਰਦੇ ਆ ਡੈਮਾਂ 'ਚ, ਉਦੋਂ ਬਾਅਦ ਲਗਾਤਾਰ 4-5 ਦਿਨ ਪਾਣੀ ਛੱਡਦੇ ਆ, ਗੇਟ ਖੋਲ੍ਹਦੇ ਆ ਤੇ ਉਹ ਪੰਜਾਬ ਦੀਆਂ ਫਸਲਾਂ ਤਬਾਹ ਕਰਦਾ, ਪੰਜਾਬ ਦੇ ਪਿੰਡ ਬਰਬਾਦ ਕਰਦਾ, ਜਾਨਾਂ ਲੈਂਦਾ ਪਸ਼ੂਆਂ ਦੀਆਂ, ਇਨਸਾਨਾਂ ਦੀਆਂ। ਆਰਥਿਕ ਤੌਰ ਤੇ ਪੰਜਾਬ ਨੂੰ ਫੇਰ ਬਹੁਤ ਵੱਡਾ ਰਗੜਾ ਲਾਇਆ ਜਾਂਦਾ। 19 ਚ ਹੜ੍ਹ ਆਇਆ, 23 ਚ ਹੜ੍ਹ ਆਇਆ, 25 ਚ ਹੜ੍ਹ ਆ ਰਿਹਾ। ਜਦੋਂ ਪਿੱਛੇ ਰੌਲਾ ਪਿਆ ਹਰਿਆਣੇ ਨੂੰ ਪਾਣੀ ਛੱਡਣ ਦਾ, ਤਾਂ ਭਗਵੰਤ ਮਾਨ ਨੇ ਉੱਥੇ ਡਰਾਮਾ ਰਚਿਆ। ਇਹ ਉਹਨਾਂ ਦੇ ਹੱਕ 'ਚ ਗਈ ਗੱਲ। ਪੰਜਾਬ ਪੁਲਿਸ ਨੂੰ ਲਾ ਕੇ ਉੱਥੇ ਜਿਹੜੇ ਵੀ ਅਧਿਕਾਰੀ ਆਏ ਉਹ ਬੰਦ ਕਰ ਲਏ ਕਿ ਮੈਂ ਰਾਖੀ ਕਰ ਰਿਹਾ। ਰਾਖੀ ਨਹੀਂ ਸੀ, ਉਹ ਬੀਜੇਪੀ ਦਾ ਹੱਥ ਠੋਕਾ ਬਣ ਕੇ ਉਹ ਇਸ ਸਾਜ਼ਿਸ਼ ਦਾ ਹਿੱਸਾ ਬਣਿਆ ਭਗਵੰਤ ਮਾਨ। ਉਹਨੇ ਕੀ ਕੀਤਾ? ਉਹ ਸਾਰਾ ਉਹਨੂੰ ਪਤਾ ਸੀ, ਇਹ ਸਾਰੀ ਰਲੀ ਮਿਲੀ ਗੇਮ ਸੀ ਵੀ ਇੱਕ ਵਾਰੀ ਜਦੋਂ ਇਹ ਰੌਲਾ ਪਊਗਾ, ਪੰਜਾਬ ਪੁਲਿਸ ਦੇ ਉੱਤੇ ਵੱਡੇ ਪੱਧਰ ਤੇ ਰੌਲਾ ਪਿਆ, ਉਹਨਾਂ ਨੇ ਚੱਕ ਕੇ ਸੈਂਟਰ ਨੇ ਉੱਥੇ CISF ਲਾਤੀਆਂ।
ਪਤਾ ਹੁੰਦਿਆਂ ਸੁਣਦਿਆਂ ਵੀ
ਹੁਣ ਜਿਹੜੀ ਡੈਮਾਂ ਦਾ ਜਿਹੜਾ ਦੇਖਭਾਲ ਆ, ਉਹਦਾ ਪ੍ਰਬੰਧ ਆ ਜਿਹੜਾ, ਜਿਹੜੀ ਉਹਦੀ ਰਾਖੀ ਆ, ਉਹ CISF ਕਰ ਰਹੀ ਹੈ। ਉਹਨਾਂ ਨੇ ਆਪਣੀਆਂ ਟੀਮਾਂ, ਆਪਣੀਆਂ ਕੰਪਨੀਆਂ ਭੇਜਤੀਆਂ ਉੱਥੇ। ਪੰਜਾਬ ਪੁਲਿਸ ਨੂੰ ਜਾਂ ਪੰਜਾਬ ਦੇ ਅਧਿਕਾਰੀਆਂ ਨੂੰ ਉੱਥੋਂ ਬਿਲਕੁਲ ਪਾਸੇ ਕਰ ਦਿੱਤਾ ਗਿਆ। ਇਹ ਭਗਵੰਤ ਉਹਨਾਂ ਦਾ ਹੱਥ ਠੋਕਾ ਬਣ ਕੇ, ਉਹ ਸਾਜ਼ਿਸ਼ ਦਾ ਹਿੱਸਾ ਬਣ ਕੇ ਇਹ ਪੰਜਾਬ ਨਾਲ ਬਹੁਤ ਵੱਡਾ ਧੱਕਾ ਇਹ ਵੀ ਹੋਇਆ। ਹੁਣ ਨਾ ਉੱਥੇ ਪੰਜਾਬ ਪੁਲਿਸ ਦਾ ਕੰਟਰੋਲ ਹੈ, ਨਾ ਪੰਜਾਬ ਦੇ ਅਧਿਕਾਰੀ ਉੱਥੇ ਰਹਿ ਗਏ, ਨਾ ਪੰਜਾਬ ਦੀ ਮੈਂਬਰਸ਼ਿਪ ਤੋਂ ਖਤਮ ਕਰ ਦਿੱਤੀ ਗਈ। BBMB ਦੇ ਵਿੱਚੋਂ ਸਾਰਾ ਕੰਟਰੋਲ ਹੁਣ ਸੈਂਟਰ ਨੇ ਆਪਣੇ ਕੋਲੇ ਕਰ ਲਿਆ। ਤਾਂ ਇਹ ਜਿਹੜੀ ਮੈਂ ਗੱਲ ਕਰ ਰਿਹਾ, ਇਹ ਆਮ ਗੱਲ ਨਹੀਂ ਹੈ। ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਕਦੇ ਸਾਨੂੰ ਨਸ਼ਿਆਂ ਦੇ ਹੜ੍ਹ ਨਾਲ ਮਾਰਿਆ ਜਾਂਦਾ, ਕਦੇ ਦਰਿਆਵਾਂ ਦੇ ਹੜ੍ਹ ਨਾਲ ਮਾਰਿਆ ਜਾਂਦਾ। ਹੁਣ ਅਗਲੀ ਮੈਂ ਸਟੇਜ ਤੋਂ ਗੱਲ ਕੀਤੀ ਆ ਕਿ ਅਸੀਂ ਇਹ ਵਾਰ-ਵਾਰ ਆਵਾਜ਼ ਉਠਾ ਰਹੇ ਹਾਂ ਕਿ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੀ ਭੂਗੋਲਿਕ ਸਥਿਤੀ ਬਦਲੀ ਜਾ ਰਹੀ ਹੈ। ਦੇਖੋ, ਪੰਜਾਬ ਪੰਜਾਬੀਆਂ ਦਾ, ਉਹ 'ਚ ਹਿੰਦੂ ਵੀ ਪੰਜਾਬ ਦਾ, ਉਹ 'ਚ ਮੁਸਲਮਾਨ ਵੀ ਪੰਜਾਬ ਦਾ, ਸਿੱਖ ਵੀ ਪੰਜਾਬ ਦਾ। ਇਹ ਪੰਜਾਬੀਆਂ ਦਾ ਪੰਜਾਬ ਹੈ। ਲੰਮੇ ਸਮੇਂ ਤੋਂ ਇਹ ਸਾਂਝ ਭਾਈਚਾਰਕ ਬਣੀ ਰਹੀ ਹੈ ਇੱਥੇ ਲੋਕਾਂ 'ਚ। ਪਰ ਅੱਜ ਹਾਲਾਤ ਇਹ ਨਾ ਇਹ ਮਤ ਸੋਚਿਓ ਵੀ ਇੱਥੇ ਜਿਹੜੇ ਗੈਰ ਪੰਜਾਬੀ ਆ ਰਹੇ ਨੇ ਉਹ ਇਕੱਲਾ ਇੱਕ ਕਿਸੇ ਧਿਰ ਲਈ ਖਤਰਾ ਹੋਣਗੇ। ਖਤਰਾ ਹੁਣ ਕਿਵੇਂ ਹੁੰਦੇ ਆ? 26 ਚ ਮਰਦਮਸ਼ੁਮਾਰੀ ਆਉਣੀ ਹੈ, 50 ਤੋਂ 60 ਲੱਖ ਬੰਦਾ ਇੱਥੇ ਗੈਰ ਪੰਜਾਬੀ ਵੋਟਾਂ ਬਣਾ ਚੁੱਕਿਆ। ਸਾਡੇ ਮੁੰਡੇ ਕੁੜੀਆਂ ਬਾਹਰ ਜਾ ਚੁੱਕੇ ਆ ਜਾਂ ਬੱਚੇ ਇਕੱਲੇ ਇਕੱਲੇ ਪੈਦਾ ਹੋਣ ਲੱਗ ਗਏ ਆ। ਉਸ ਤੋਂ ਬਾਅਦ ਕੀ ਹੋਣਾ? ਉਸ ਮਰਦਮਸ਼ੁਮਾਰੀ ਵਿੱਚ ਸਾਡੀ ਗਿਣਤੀ ਘਟ ਜਾਣੀ ਹੈ। ਉਹ ਸਾਡੀ ਗਿਣਤੀ ਘਟ ਗਈ। ਹੁਣ ਤੁਹਾਡੇ ਸਾਹਮਣੇ ਰਾਹੁਲ ਗਾਂਧੀ ਪਾਰਟੀ ਨਾਲ ਸਾਡੀ ਸੋਚ ਨਾਲ ਨਾ ਵਿਚਾਰਧਾਰਾ ਨਾਲ ਨਹੀਂ, ਉਹ ਅਲੱਗ ਗੱਲ ਹੈ। ਮੈਂ ਗੱਲ ਕਰ ਰਿਹਾ ਮੁੱਦੇ ਦੀ। ਰਾਹੁਲ ਗਾਂਧੀ ਨੇ ਬੰਗਲੌਰ ਲੋਕ ਸਭਾ ਹਲਕੇ ਦਾ ਮੁੱਦਾ ਉਠਾਇਆ। ਉਹਨਾਂ ਨੇ ਵੋਟ ਚੋਰੀ ਦਾ ਇਲਜ਼ਾਮ ਪੰਜਾਬ ਦੇ, ਭਾਰਤ ਦੇ ਚੋਣ ਕਮਿਸ਼ਨ ਤੇ ਲਾਇਆ ਤੇ ਚੋਣ ਕਮਿਸ਼ਨਰ ਇੰਨਾ ਇੱਕ ਗੱਲ ਕਰਕੇ ਨਿਕਲ ਗਿਆ ਪ੍ਰੈਸ ਕਾਨਫਰੰਸ ਕਰਕੇ ਵੀ ਇਹ ਲੋਕਾਂ ਨੂੰ ਗਲਤ ਫਹਿਮੀ ਚ ਪਾਇਆ ਜਾ ਰਿਹਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹ ਜੇ ਤੁਸੀਂ ਇਹ ਤੇ ਚਾਹੁੰਦੇ ਹੋ ਹੱਲ ਤਾਂ ਤੁਸੀਂ ਇਹਦੇ ਐਫੀਡੇਵਿਟ ਦਿਓ, ਹਲਫੀਆ ਬਿਆਨ ਦਿਓ। ਇਹ ਤਾਂ ਜੇ ਅਸੀਂ ਐਂ ਅੰਕੜੇ ਦੇਣ ਲੱਗੇ ਤਾਂ 3700 ਸਾਲ ਲੱਗ ਜੂਗਾ। ਜਿਹੜੇ ਕੋਈ ਵੀ ਠੋਸ ਜਵਾਬ ਭਾਰਤੀ ਚੋਣ ਕਮਿਸ਼ਨਰ ਕੋਲੇ ਨਹੀਂ ਆ ਰਾਹੁਲ ਗਾਂਧੀ ਦੀ ਉਸ ਗੱਲ ਦਾ, ਜਿੱਥੇ ਉਹ ਕਹਿੰਦਾ ਹੈ ਕਿ ਬੰਗਲੌਰ ਦੀ ਇੱਕ ਲੋਕ ਸਭਾ ਸੀਟ ਜਿਹਦੇ ਵਿੱਚ ਇੱਕ ਮਹਾਦੇਵਪੁਰਾ ਵਿਧਾਨ ਸਭਾ ਹਲਕਾ ਪੈਂਦਾ, ਜਿਹੜੇ ਇੱਕ ਹਲਕੇ ਦੇ ਵਿੱਚ 1 ਲੱਖ ਤੇ 250 ਵੋਟ ਬਣਾਈ ਗਈ। ਕਿੱਥੇ ਬਣਾਈ ਗਈ? ਇੱਕ ਘਰ ਦੇ ਵਿੱਚ ਜਿੱਥੇ ਕੋਈ ਰਹਿ ਹੀ ਨਹੀਂ ਰਿਹਾ, 100 ਵੋਟਾਂ ਬਣੀਆਂ ਪਈਆਂ। ਐਡਰੈਸ ਕਿਤੇ ਕਿਸੇ ਦਾ ਹੋਰ ਹੈ, ਟਿਕਾਣਾ ਪਤਾ ਕਿਸੇ ਦਾ ਹੋਰ ਹੈ, ਵੋਟਾਂ 400 ਕੋਈ ਹੋਰ ਬਣੀਆਂ ਪਈਆਂ। ਇੱਕ ਸ਼ਰਾਬ ਦੀ ਫੈਕਟਰੀ ਕਾਫੀ ਲੰਮੇ ਸਮੇਂ ਤੋਂ ਬੰਦ ਪਈ ਹੈ, ਜਿੱਥੇ ਕੋਈ ਨਹੀਂ ਰਹਿੰਦਾ, ਉਹਦੇ ਹਜ਼ਾਰਾਂ ਵੋਟਾਂ ਬਣਾਤੀਆਂ। ਐਂ ਬਿਨਾਂ ਫੋਟੋਆਂ ਤੋਂ ਵੋਟਾਂ ਬਣਾਤੀਆਂ, ਬਿਨਾਂ ਨਾਮਾਂ ਤੋਂ ਵੋਟਾਂ ਬਣਾਤੀਆਂ। ਯਾਨੀ ਉਹਨੇ ਪੰਜ ਗੱਲਾਂ ਉਹ 'ਚ ਰੱਖੀਆਂ ਨੇ ਵੀ ਜਿਹੜੀ 1 ਲੱਖ ਤੇ 250 ਵੋਟ ਬਣੀ, ਅਸੀਂ 6 ਹਲਕਿਆਂ ਜਿੱਤ ਰਹੇ ਸੀ ਬੰਗਲੌਰ ਲੋਕ ਸਭਾ ਸੀਟ, ਇੱਕੋ ਹਲਕੇ ਨੇ ਸਾਨੂੰ, ਮਹਾਦੇਵਪੁਰਾ ਦੇ ਵਿਧਾਨ ਸਭਾ ਹਲਕੇ ਨੇ, ਇੱਕੋ ਹਲਕੇ ਨੇ ਸਾਨੂੰ ਹਰਾਤਾ। ਕੀ ਉਹ ਪੰਜਾਬ 'ਚ ਨਹੀਂ ਹੋ ਰਿਹਾ? ਮੈਨੂੰ ਪਰਸੋਂ ਦੀ ਗੱਲ ਹੈ, ਕੋਈ aam aadmi party ਦਾ ਜਮਾ ਖਾਸ ਬੰਦਾ ਇਹਨਾਂ ਦਾ ਮਿਲਿਆ। ਉਹ ਕਹਿੰਦਾ ਬਾਈ ਅਸੀਂ ਲੁਧਿਆਣੇ ਜਿਮਨੀ ਚੋਣ ਦੇ ਵਿੱਚ ਰਹੇ ਹਾਂ ਤੇ ਲੁਧਿਆਣੇ ਜਿਮਨੀ ਚੋਣ ਦੇ ਵਿੱਚ ਜਿੰਨੇ ਐਮਸੀ ਆ, ਐਮਸੀਆਂ ਨੂੰ ਇਹ ਹਦਾਇਤ ਸੀਗੀ ਵੀ ਤੁਸੀਂ ਇਸ ਵਿਧਾਨ ਸਭਾ ਹਲਕੇ ਦੇ ਵਿੱਚ ਦੂਜੇ ਜਿੱਥੋਂ ਵੀ ਲੈ ਕੇ ਆਓ, ਹਰ ਵਾਰਡ ਦੇ ਵਿੱਚ 500 500, 1000 1000 ਵੋਟ ਬਣਾਓ।
ਅੱਛਾ
ਇਹ ਲੁਧਿਆਣੇ 'ਚ ਵੀ ਹੋਇਆ।
ਅੱਛਾ,
ਦੇਖੋ, ਪਿੰਡਾਂ ਦੇ ਵਿੱਚ ਤਾਂ ਮੰਨ ਲਓ ਪਤਾ ਲੱਗ ਜਾਂਦਾ ਵੀ ਆਹ ਬੰਦਾ ਆਪਣੇ ਪਿੰਡ ਦਾ ਨਹੀਂ ਹੈਗਾ ਜਾਂ ਇਹ ਬੁੜੀ ਆਪਣੇ ਪਿੰਡ ਦੀ ਨਹੀਂ, ਤੇ ਲੁਧਿਆਣੇ ਵਰਗੇ ਸ਼ਹਿਰ 'ਚ ਕਿੱਥੋਂ ਪਤਾ ਲੱਗਣਾ ਕਿਹੜੇ ਮਹੱਲੇ 'ਚੋਂ ਆ ਗਿਆ, ਕਿਹੜੀ ਬਸਤੀ 'ਚੋਂ ਆ ਗਿਆ, ਕਿਹੜੇ ਵਾਰਡ 'ਚੋਂ ਆ ਗਿਆ।
ਬਿਲਕੁਲ ਠੀਕ ਹੈ। ਜੋ ਬੰਗਲੌਰ ਚ ਹੋ ਰਿਹਾ ਉਹ ਇੱਥੇ ਵੀ ਪੰਜਾਬ ਸ਼ੁਰੂ ਹੋ ਗਿਆ।
ਬਹੁਤ ਚਿਰ ਦਾ ਹੋਇਆ ਵਾ, ਹੋ ਨਹੀਂ ਗਿਆ, ਹੋ ਚੁੱਕਿਆ। ਇਹ ਸਮਝਣ ਦੀ ਲੋੜ ਆ ਵੀ ਇਹ ਜਿਹੜੀ ਗੱਲ ਹੋ ਰਹੀ ਹੈ, ਕੁਛ ਤਾਂ ਵੈਸੇ ਗੈਰ ਪੰਜਾਬੀਆਂ ਦੇ ਵੋਟਾਂ ਬਣ ਗਈਆਂ, ਕੁਛ ਜਿਹੜੀਆਂ ਐ ਬਣਾ ਦੇਣੀਆਂ। ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਹਾਡੀਆਂ ਕੋਈ ਇੱਥੇ MP, ਨਾ ਤੁਹਾਡੇ MLA, ਨਾ ਤੁਹਾਡੀ ਸਰਕਾਰ ਬਣਨੀ ਹੈ। ਉਹ ਜੋ ਚਾਹਣਗੇ ਉਹ ਬਣਾਉਣਗੇ। ਅਸੀਂ ਜਿਹੜੀ ਗੱਲ ਕਰ ਰਹੇ ਹਾਂ ਵੀ ਅਸੀਂ ਕੋਈ ਨਫ਼ਰਤ ਨਹੀਂ ਕਰਦੇ ਕਿਸੇ ਗੈਰ ਪੰਜਾਬੀ ਨੂੰ। ਕੋਈ ਬੰਦਾ ਇੱਥੇ ਆਵੇ, ਕੰਮ ਕਰੇ, ਜੀ ਸਦਕੇ ਕਰੇ, ਸਾਨੂੰ ਕੋਈ ਦੁੱਖ ਨਹੀਂ। ਸਾਡੇ ਬੰਦੇ ਬਾਹਰ ਜਾਂਦੇ ਆ ਕੰਮ ਕਰਨ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੇ ਉੱਤਰਾਖੰਡ ਦੇ ਵਿੱਚ, ਜੇ ਹਿਮਾਚਲ ਦੇ ਵਿੱਚ, ਜੇ ਨਾਗਾਲੈਂਡ 'ਚ, ਜੇ ਅਸਾਮ 'ਚ, ਜੇ ਹੁਣ ਪਿੱਛੇ ਜੇ ਯੂਟੀ ਲਦਾਖ ਬਣਾਇਆ ਆਪਣੇ ਸੈਂਟਰ ਨੇ, ਉੱਥੋਂ ਦਾ ਡੋਮਿਸਾਈਲ ਹੀ ਉੱਥੇ ਨੌਕਰੀ ਕਰੂਗਾ, ਸੈਂਟਰ ਨੇ ਉੱਥੇ ਲਾਗੂ ਕਰਤਾ। ਤੇ ਤੇਜਸਵੀ ਯਾਦਵ ਬਿਹਾਰ 'ਚ ਕਹਿੰਦਾ ਕਿ ਜੇ ਮੇਰੀ ਸਰਕਾਰ ਆ ਗਈ, ਇੱਥੋਂ ਦਾ ਡੋਮਿਸਾਈਲ ਹੀ ਇੱਥੇ ਨੌਕਰੀ ਲਊਗਾ। ਤੇ ਪੰਜਾਬ ਦੇ ਵਿੱਚ 5 ਪੋਸਟਾਂ ਨਿਕਲਦੀਆਂ ਨੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਵੈਟਰਨਰੀ ਇੰਸਪੈਕਟਰਾਂ ਦੀਆਂ, ਉਹ 'ਚ 4 ਬੰਦੇ, 2 ਬੰਦੇ ਹਰਿਆਣੇ ਤੋਂ, ਇੱਕ ਰਾਜਸਥਾਨ ਤੋਂ, ਇੱਕ ਯੂਪੀ ਤੋਂ, ਇੱਕ ਬੰਦਾ ਪੰਜਾਬ ਦਾ, ਪੰਜਾਂ ਬੰਦਿਆਂ 'ਚੋਂ। ਤਾਂ ਇਹ ਅਸੀਂ ਗੱਲ ਨੂੰ ਲੈ ਕੇ ਰੌਲਾ ਪਾ ਰਹੇ ਹਾਂ ਵੀ ਸਾਡੀ ਕੋਈ ਨਫ਼ਰਤ, ਕੋਈ ਫਿਰਕਾ ਪ੍ਰਸਤੀ, ਕੋਈ ਵਿਰੋਧ ਨਹੀਂ। ਇਹ ਕਾਨੂੰਨ ਦੂਜੇ ਸੂਬਿਆਂ ਦੀ ਤਰਜ਼ ਤੇ ਬਣਨੇ ਚਾਹੀਦੇ ਆ ਵੀ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਾ ਲੈ ਸਕੇ। ਜਿਵੇਂ ਉੱਤਰਾਖੰਡ ਨੇ ਅੱਜ ਤੋਂ 5 ਮਹੀਨੇ ਪਹਿਲਾਂ ਕਾਨੂੰਨ ਬਣਾਇਆ, ਉੱਥੋਂ ਦਾ ਮੁੱਖ ਮੰਤਰੀ ਪੁਸ਼ਕਰ ਧਾਮੀ, ਉਹਨੇ ਕੈਬਨਿਟ ਦੇ ਵਿੱਚ ਇਹ ਪਾਸ ਕਰਤਾ ਵੀ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਐਗਰੀਕਲਚਰ ਲੈਂਡ ਨਹੀਂ ਲੈ ਸਕਦਾ। ਤੇ ਹਿਮਾਚਲ ਦੇ ਵਿੱਚ ਤਾਂ 72 ਚ ਕਾਨੂੰਨ ਹੈ।
ਪਰ ਸਵਾਲ ਤਾਂ ਇੱਥੇ ਇਹ ਵੀ ਹੈ ਨਾ ਕਿ ਰੌਲਾ ਪਾਉਣ ਦੇ ਨਾਲ ਲੱਗਦਾ ਕਿ ਸਰ ਜਾਏਗਾ ਜਾਂ ਸੱਤਾਧਾਰੀਆਂ ਨੂੰ ਜਿਹੜਾ ਸਵਾਲ ਕਰਨਾ ਪਏਗਾ, ਕਿਉਂਕਿ ਅਗਲੇ ਕੋਈ ਹੋਰ ਸੋਚ ਨੂੰ ਲੈ ਕੇ ਲੱਗੇ ਨੇ। ਅੱਜ Lakha Sidhana ਜਿਹੜੀਆਂ ਗੱਲਾਂ ਸਟੇਜ ਤੋਂ ਕਹਿੰਦੇ ਪਏ ਨੇ ਉਹ ਬਿਲਕੁਲ ਹੀ ਅੱਡ ਨੇ। ਸਮਝ ਨਹੀਂ ਆ ਪਾ ਰਹੀਆਂ ਚੀਜ਼ਾਂ ਜਾਂ ਗਰਾਊਂਡ ਤੱਕ ਜਾ ਨਹੀਂ ਰਹੀਆਂ ਜਾਂ ਸੱਤਾ ਸਮਝਣਾ ਨਹੀਂ ਚਾਹੁੰਦੀ।
ਤੂੰ ਬਾਈ ਮੈਨੂੰ ਇੱਕ ਗੱਲ ਦੱਸ, ਮੈਂ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਦਿਖਾਈ ਜਰਾ, ਪਿੱਛੇ ਦਿਖਾ ਬਾਈ, ਪਿੱਛੇ ਦਿਖਾ।
ਬਿਲਕੁਲ ਦਿਖਾਓ, ਦਿਖਾਓ।
ਜ਼ਮੀਨਾਂ ਤੇ ਹਮਲਾ ਕੌਮਾਂਤਰੀ ਪੱਧਰ ਤੇ, ਕੌਮੀ ਪੱਧਰ ਤੇ, ਪੰਜਾਬ ਪੱਧਰ ਤੇ
ਉਹ ਦੂਰ ਤੁਹਾਨੂੰ ਉਹ ਜਿਹਦੇ ਨਾਲ ਦਰਖਤ ਜੇ ਖੜੇ, ਉਹ ਜੰਗਲ ਜਿਹਾ ਦੀਂਦਾ ਹੁਣ।
ਬਿਲਕੁਲ।
ਇੱਕ ਸਿਰ ਕੱਟਵੀਂ ਲੜਾਈ ਹੋਣੀ ਆ।
ਇੱਧਰ ਨੂੰ ਵੀ ਦਿਖਾ, ਇੱਧਰ ਨੂੰ ਵੀ ਦਿਖਾ, ਉਹ ਪਿੱਛੇ ਵੀ ਦਿਖਾ।
ਇਸ ਕਰਕੇ ਤਗੜੇ ਰਹੋ। ਹਾਲੇ ਸ਼ੰਭੂ ਕਰਾਉਣੀ ਦਾ
ਜਿਹੜੀ ਇਹ ਪਿੱਛੇ ਮੈਂ ਤੁਹਾਨੂੰ ਜ਼ਮੀਨ ਦਿਖਾਈ ਹੈ, 3 ਤੋਂ 4000 ਏਕੜ ਪੈਲੀ ਹੈ। 3 ਤੋਂ 4000 ਏਕੜ ਕਿਹਦੇ ਕੋਲੇ ਹੈ?
ਠੀਕ ਹੈ,
ਲਵਲੀ ਯੂਨੀਵਰਸਿਟੀ ਦੇ ਮਾਲਕ ਮਿੱਤਲ ਕੋਲ ਹੈ, ਰਾਜ ਸਭਾ ਦਾ ਮੈਂਬਰ ਆ ਵਰਕਰ ਪਾਰਟੀ ਦਾ।
ਠੀਕ ਹੈ, ਬਿਲਕੁਲ।
ਇੱਧਰ ਇਹ ਕੋਈ AGI ਕੋਈ ਫਰਮ ਹੈ, ਆ ਜਿੰਨੇ ਫਲੈਟ ਬਣਾਏ ਆ, ਜਿੰਨੀਆਂ ਕਲੋਨੀਆਂ ਕੱਟੀਆਂ, ਉਹ ਕੱਟ ਰਹੀ ਹੈ। ਹੁਣ ਮੇਰਾ ਸਵਾਲ ਇਹ ਆ, ਮੈਂ ਲੋਕਾਂ ਨੂੰ ਸਟੇਜ ਤੇ ਬੋਲਿਆ ਸੀ, ਇੱਥੇ ਮੈਨੂੰ ਜਲੰਧਰ ਚ ਆ ਕੇ ਪਤਾ ਲੱਗਿਆ ਵੀ ਇੱਥੇ ਜੇ ਕੋਈ ਬੰਦਾ ਆਪਣੇ ਮੂੰਹੋਂ ਇਹ ਕਹਿੰਦੇ ਪਏ ਸੀ, ਕਦੇ ਯਾਰ ਮੈਂ ਜ਼ਮੀਨ ਵੇਚਣੀ ਨਹੀਂ, ਮੈਂ 10 ਕਰੋੜ ਮੰਗਦਾ ਵੀ ਆਪੇ ਮੁੜ ਜਾਣਗੇ ਗਾਹਕ, ਤਾਂ ਤੜਕੇ ਤੁਹਾਡੇ ਘਰੇ ਮਿੱਤਲ ਦਾ ਬੰਦਾ ਜਿਹੜਾ ਲੋਕ ਸਭਾ ਲਵਲੀ ਵਾਲਾ ਰਾਜ ਸਭਾ ਮੈਂਬਰ ਦਾ ਕੋਈ ਬੰਦਾ ਤੇ ਜਾਂ AGI ਦਾ ਕੋਈ ਬੰਦਾ ਬੈਠਾ ਹੋਊ ਵੀ ਤੁਸੀਂ 10 ਕਰੋੜ ਮੰਗਿਆ ਸੀ, ਆ ਚੱਕੋ ਬਿਆਨਾ ਜ਼ਮੀਨ ਦੀ।
ਇਹ ਹਾਲਾਤ ਹੋ ਗਏ ਨੇ।
ਮਤਲਬ ਕਿ ਜ਼ਮੀਨ ਕਿਸੇ ਵੀ ਕੀਮਤ ਤੇ ਉਹ ਨਹੀਂ ਛੱਡਣਗੇ। ਹੁਣ ਲਵਲੀ ਯੂਨੀਵਰਸਿਟੀ ਦਾ ਮਾਲਕ ਕਮਲਾ ਵੀ ਉਹਨੇ 3 ਤੋਂ 4000 ਏਕੜ ਜ਼ਮੀਨ ਇੱਥੇ ਹੀ ਲੈ ਲਈ, ਤੇ ਇਹ ਕਸੂਰ ਕਿਹਦਾ? ਅੱਛਾ, ਹੋਰ ਸੁਣ ਲੈ ਬਾਈ, ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਨੇ 5-5 7-7 ਕਰੋੜ ਨੂੰ ਕਿੱਲਾ, ਇਹ 7-7 8-8 ਕਰੋੜ ਨੂੰ ਕਿੱਲਾ ਵਿਕਿਆ। ਉਹ ਬੰਦੇ ਅੱਜ ਇਹਨਾਂ ਜ਼ਮੀਨਾਂ ਤੇ ਬਣੇ ਹੋਏ ਮੌਲਾਂ ਤੇ, ਕਲੋਨੀਆਂ 'ਚ ਸਿਕਿਉਰਿਟੀ ਗਾਰਡ ਲੱਗੇ ਖੜੇ ਆ, ਮੌਲਾਂ 'ਚ ਦੁਕਾਨਾਂ ਤੇ ਨੌਕਰੀਆਂ ਕਰਦੇ ਆ, ਚੌਕੀਦਾਰ ਲੱਗੇ ਖੜੇ ਆ, 5-5 7-7 ਕਰੋੜ ਦੇ ਕਿੱਲਾ। ਇਹ ਇਕੱਲਾ ਮੋਹਾਲੀ ਜਾਂ ਲੁਧਿਆਣੇ ਦਾ ਹਾਲ ਨਹੀਂ ਹੈਗਾ, ਇਹ ਜਲੰਧਰ ਦੇ ਵਿੱਚ ਵੀ ਹਾਲ ਇਹੀ ਹੈ।
ਕਿਉਂਕਿ ਜਦੋਂ ਲੈਂਡ ਪੂਲਿੰਗ ਪਾਲਿਸੀ ਉਦੋਂ ਵੀ ਇਹੀ ਗੱਲ ਆਖੀ ਸੀ ਕਿਸਾਨਾਂ ਨੇ।
ਦੇਖੋ, ਇੱਕ ਮੋਟੀ ਗੱਲ ਸਮਝੋ, ਅੱਜ AI ਦਾ ਜ਼ਮਾਨਾ ਹੈ। AI ਦੇ ਜ਼ਮਾਨੇ ਨਾਲ ਅੱਜ ਸਾਰੀਆਂ ਕੁੱਲ ਚੀਜ਼ ਉਹ ਤਿਆਰ ਕਰ ਲਈ। ਉਹਨਾਂ ਨੇ ਲੋਹੇ ਦਾ ਬੰਦਾ ਵੀ ਤਿਆਰ ਕਰ ਲਿਆ, ਰੋਬੋਟ। ਬੰਦੇ ਦੀ ਤਾਂ ਕਦੇ ਕੀਮਤ ਹੀ ਨਹੀਂ ਰਹਿਣੀ। ਜੇ ਕੋਈ ਚੀਜ਼ ਤਿਆਰ ਨਹੀਂ ਹੋਣੀ, AI ਨਾਲ ਹਰ ਚੀਜ਼ ਤਿਆਰ ਹੋ ਜੂ, ਤੇ ਉਹ ਭੋਜਨ ਨਹੀਂ ਤਿਆਰ ਹੋਣਾ, ਫੂਡ ਨਹੀਂ ਤਿਆਰ ਹੋਣਾ।
ਬਿਲਕੁਲ ਠੀਕ।
ਤੇ ਦੁਨੀਆ ਤੇ ਅਗਲੀ ਜੰਗ ਭੋਜਨ ਪਿੱਛੇ ਹੋਣੀ ਹੈ, ਤੇ ਭੋਜਨ ਤੇ ਕਬਜ਼ਾ ਕਰਨ ਲਈ ਧਰਤੀ ਤੇ ਕਬਜ਼ਾ ਹੋ ਰਿਹਾ, ਪਾਣੀ ਤੇ ਕਬਜ਼ਾ ਹੋ ਰਿਹਾ। ਜਿਹੜੇ ਸਾਡੇ ਇਹ ਜਲੰਧਰ ਦੁਆਬਾ 80% ਬਾਹਰ ਹੈ ਦੁਆਬਾ, ਜਿੰਦੇ ਲੱਗਿਆ ਘਰਾਂ ਨੂੰ ਕੋਈ 10 ਸਾਲ 20 ਸਾਲ ਹੋਏ, ਲੋਕਾਂ ਨੇ ਗੇੜੇ ਨਹੀਂ ਮਾਰੇ, ਪਿੰਡਾਂ ਦੇ ਪਿੰਡ ਬੰਦ ਨੇ, ਜ਼ਮੀਨਾਂ ਵੇਚ ਵੇਚ ਭੱਜੀ ਜਾਂਦੇ ਆ।
ਪਿੰਡਾਂ ਦੇ ਪਿੰਡ ਬੰਦ ਪਏ ਨੇ।
ਉਧਰ ਇਹਨਾਂ ਨੇ ਛਿੱਤਰ ਫਿਰਨਾ ਸ਼ੁਰੂ ਹੋ ਗਿਆ। ਮੈਂ ਅੱਜ ਹੀ ਖਬਰ ਪੜ੍ਹ ਲਿਆ ਸੀ, ਆਸਟ੍ਰੇਲੀਆ ਦੇ ਵਿੱਚ ਉੱਥੋਂ ਦੇ ਲੋਕਾਂ ਨੇ, ਜਿਹੜੇ ਉੱਥੋਂ ਦੇ ਮੂਲ ਨਿਵਾਸੀ ਹੈ, ਉਹਨਾਂ ਨੇ ਬਾਹਰਲੇ ਬੰਦਿਆਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਵੀ ਅਸੀਂ ਵੜਨ ਨਹੀਂ ਦੇਣੇ। ਜਿਹਦੇ ਉਹਨਾਂ ਨੇ ਕੱਢਣੇ ਸ਼ੁਰੂ ਕਰਤੇ, ਇੱਥੋਂ ਘਰ-ਬਾਰ ਵੇਚ ਚੁੱਕਿਆ, ਜ਼ਮੀਨਾਂ ਵੇਚ ਚੁੱਕਿਆ, ਫਿਰ ਕਿੱਥੇ ਜਾਣਗੇ? ਇੱਥੇ ਆ ਕੇ ਦਿਹਾੜੀਆਂ ਕਰ ਲੈਣਗੇ? ਪਹਿਲਾਂ ਇੱਥੋਂ ਦੀ ਦੇਸ਼ ਨੇ ਨਾਗਰਿਕਤਾ ਨਹੀਂ ਦੇਣੀ, ਉਹ ਵੀ ਛੱਡ ਚੁੱਕੇ ਲੋਕ ਇਹ। ਸੋ ਇਹਨਾਂ ਨਾਲ ਧੋਬੀ ਦੇ ਕੁੱਤੇ ਨਾਲੋਂ ਭੈੜੀ ਹੋਣੀ ਆ ਬਾਈ, ਜਿਹੜੇ ਬੰਦੇ ਆ ਵੇਚ ਵੇਚ ਭੱਜਦੇ ਆ ਜ਼ਮੀਨਾਂ। ਤਾਂ ਦੂਜੀ ਗੱਲ ਮੈਂ ਇੱਕ ਇਹ ਕਹਿਣਾ ਚਾਹੁੰਦਾ ਹਨਾ ਵੀ ਤੁਸੀਂ ਇਹ ਦੇਖੋ, ਪਹਿਲੀ ਗੱਲ ਤਾਂ ਉਹਨਾਂ ਨੇ ਕਿਸੇ ਵੀ ਹਾਲਾਤਾਂ ਦੇ ਵਿੱਚ ਕਿਸੇ ਵੀ ਕੀਮਤ ਤੇ ਤੁਹਾਡੀ ਜ਼ਮੀਨ ਨਹੀਂ ਛੱਡਣੀ।
ਠੀਕ ਹੈ।
ਤੁਹਾਨੂੰ ਮਿੱਟੀ ਦੇ ਬਰਾਬਰ ਤੋਲ ਕੇ ਪੈਸੇ ਵੀ ਦੇ ਦੇਣਗੇ ਵੀ ਜਿੰਨੇ ਮਰਜ਼ੀ ਲੈ ਲਓ, ਮੂੰਹੋਂ ਮੰਗੇ ਜਿੰਨੇ ਮਰਜ਼ੀ ਲੈ ਲਓ। ਦੂਜੀ ਗੱਲ, ਤੁਹਾਨੂੰ ਜਦੋਂ ਉੱਥੋਂ ਭਜਾ ਤਾ, ਤੁਹਾਨੂੰ ਕਦੇ ਖੜਨ ਕੌਣ ਦੇਊਗਾ?
ਹੂੰ।
ਤੀਜੀ ਗੱਲ, ਮੈਂ ਇਹਨਾਂ ਲੋਕਾਂ ਨੂੰ ਇਹ ਪੁੱਛਣਾ ਚਾਹੁੰਦਾ, ਜਿਹੜੇ ਅੱਜ ਆ ਧਰਤੀ ਤੋਂ ਬੇਦਾਵਾ ਲੈ ਕੇ ਭੱਜ ਰਹੇ ਨੇ, ਜਿਹੜੇ ਅੱਜ ਆਪਣੀ ਧਰਤੀ ਤੋਂ ਮੁੱਖ ਮੋੜ ਕੇ ਭਗੌੜੇ ਹੋ ਰਹੇ ਆ, ਕੀ ਤੁਹਾਡੇ ਗੁਰੂਆਂ ਨੇ ਆਪਣਾ ਪਰਿਵਾਰ ਕੁਰਬਾਨ ਕਰਤਾ ਧਰਤੀ ਖਾਤਰ ਨਹੀਂ ਕੀਤਾ? ਕੀ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਉਹਦੇ 4 ਸਾਲ ਦੇ ਬੱਚੇ ਦਾ ਕਲੇਜਾ ਕੱਢ ਕੇ ਪਾਇਆ ਗਿਆ, ਕਾਹਦੀ ਖਾਤਰ? ਜਿਹੜੀਆਂ ਜ਼ਮੀਨਾਂ ਦੇ ਮਾਲਕ ਤੁਹਾਨੂੰ ਬਣਾਇਆ, ਉਹਦੀ ਖਾਤਰ ਉਹਨੇ ਆਪਣੇ ਬੱਚੇ ਦਾ ਕਲੇਜਾ ਆਪਣੇ ਮੂੰਹ 'ਚ ਪਵਾਇਆ। ਸਾਡੀਆਂ ਮਾਵਾਂ ਨੇ, ਸਾਡੀਆਂ ਬੀਬੀਆਂ ਨੇ ਆਪਣੇ ਟੋਟੇ ਕਰਾ ਕੇ ਬੱਚਿਆਂ ਦੇ ਝੋਲੀਆਂ 'ਚ ਪਵਾਏ, ਕਿਹਦੀ ਖਾਤਰ?
ਜ਼ਮੀਨਾਂ।
ਬੰਦ ਬੰਦ ਕਟਵਾਏ, ਕਿਹਦੀ ਖਾਤਰ? ਖੋਪੜੀਆਂ ਲਹਾਈਆਂ ਕਿਹਦੀ ਖਾਤਰ? ਧਰਤੀ ਖਾਤਰ, ਹੋਂਦ ਖਾਤਰ। ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਾਉਣ ਦੇ ਹੱਕਦਾਰ ਨਹੀਂ ਹੈਗੇ। ਮਗਰ ਸਿੰਘ ਲਾਉਣਾ ਛੱਡ ਦਿਓ, ਕੌਰ ਲਾਉਣਾ ਛੱਡ ਦਿਓ, ਜਿਹੜੇ ਧਰਤੀ ਤੋਂ ਬੇਦਾਵਾ ਲੈ ਕੇ ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਭੱਜੇ। ਮੈਂ ਕਹਿੰਦਾ ਜਾਓ, ਕੋਈ ਮਾੜੀ ਗੱਲ ਨਹੀਂ ਜੀ, ਸਦਕੇ ਜਾਓ, ਜੰਮ ਜੰਮ ਜਾਓ, ਕਮਾਈਆਂ ਕਰਕੇ ਵਾਪਸ ਧਰਤੀ ਤੇ ਮੁੜ ਕੇ ਆਓ।
ਜਦੋਂ ਲਵਾਰਸ ਛੱਡ ਜਾਓਗੇ, ਇਹਦੇ ਤੇ ਕਿਸੇ ਨੇ ਕਿਸੇ ਨੇ ਕਬਜ਼ਾ ਕਰ ਹੀ ਲੈਣਾ। ਕੁਦਰਤ ਦਾ ਵੀ ਨਿਯਮ ਹੈ, ਕੁਦਰਤ ਵੀ ਖਾਲੀ ਪਏ ਘਰ ਨੂੰ ਝਾੜ ਫੂਸ ਨਾਲ ਭਰ ਦਿੰਦੀ ਹੈ ਤੇ ਧਰਤੀ ਤੇ ਕਬਜ਼ਾ ਹੋਣਾ ਆਪਣੇ ਲੋਕਾਂ। ਹੁਣ ਇਸ ਵੇਲੇ ਕੀ ਹੋ ਰਿਹਾ? ਪੰਜਾਬ ਦਾ ਮਜ਼ਦੂਰ ਪਤਾ ਕਿਵੇਂ ਮਾਰਿਆ ਜਾ ਰਿਹਾ? ਜਿਹੜੀ ਕੋਈ ਸਹੂਲਤ ਪੰਜਾਬ ਦੇ ਮਜ਼ਦੂਰ ਨੂੰ ਸਰਕਾਰਾਂ ਵੱਲੋਂ ਮਿਲਦੀ ਹੈ, ਉਹ ਜਿੰਨਾ ਇੱਥੇ ਪ੍ਰਵਾਸੀ ਆ ਰਿਹਾ, ਰਾਸ਼ਨ ਕਾਰਡ ਬਣਾ ਕੇ, ਆਧਾਰ ਕਾਰਡ ਬਣਾ ਕੇ ਉਹ ਲੈ ਰਿਹਾ। ਚਾਹੇ ਉੱਥੋਂ ਦਾ ਜਰਨਲ ਹੋਵੇ, ਐਸੇ ਐਸਸੀ ਲਿਖਾ ਕੇ ਆਧਾਰ ਕਾਰਡ, ਰਾਸ਼ਨ ਕਾਰਡ ਬਣਾ ਕੇ ਹੱਕ ਲੈ ਰਿਹਾ ਸਰ। ਉਹ ਵੀ ਸਾਡਾ ਸਭ ਤੋਂ ਵੱਡਾ ਡਾਕਾ ਪੰਜਾਬ ਦੇ ਮਜ਼ਦੂਰਾਂ ਦੇ ਹੱਕ ਤੇ ਵੱਜ ਰਿਹਾ।
ਸਮਝੇਗਾ ਕੌਣ ਇਹਨੂੰ ਤੇ ਸਮਝਾਏਗਾ ਕੌਣ? ਕਿਉਂਕਿ ਪਿੱਛੇ ਜੇ ਤੁਸੀਂ ਵੀ ਬਿਆਨ ਸੁਣਿਆ ਹੋਣਾ, ਸੱਤਾ ਨੂੰ ਤਾਂ ਤੁਸੀਂ ਜੋ ਸਥਿਤੀਆਂ ਦੱਸੀਆਂ, ਵਿਸ਼ਾ ਚੱਲਦਾ ਪਿਆ, ਸਾਮ ਦਾਮ ਦੰਡ ਭੇਦ ਝੂਠ ਸੱਚ ਜੋ ਵੀ ਹੈ ਆਣਾ, ਅਗਲੇ ਤਾਂ ਇਸ ਚੀਜ਼ ਦੀ ਤਿਆਰੀ ਕਰੀ ਬੈਠੇ ਆ। ਫਿਰ ਇਹ ਗੱਲਾਂ ਸਿਰਫ ਬਿਆਨਾਂ ਤੱਕ ਸੀਮਿਤ ਰਹਿਣੀਆਂ ਕਿ ਇਹ ਲੋਕ ਸਮਝਣਗੇ?
ਲੋਕਾਂ ਦਾ, ਪੰਜਾਬ ਦਿਆਂ ਦਾ, ਸਾਰਿਆਂ ਦਾ ਨਹੀਂ ਮੈਂ ਕਹਿੰਦਾ, ਪੰਜੇ ਉਂਗਲਾਂ ਕਦੇ ਇੱਕੋ ਜਿਹੀਆਂ ਨਹੀਂ ਹੁੰਦੀਆਂ, ਸਾਰੇ ਲੋਕਾਂ ਦਾ ਕਦੇ ਕਿਰਦਾਰ ਮਰਿਆ ਨਹੀਂ। ਵੱਡੇ ਪੱਧਰ ਦੇ ਲੋਕਾਂ ਦਾ ਕਿਰਦਾਰ ਮਰ ਗਿਆ, ਅਣਖ ਮਰ ਗਈ, ਗੈਰਤ ਮਰ ਗਈ, ਜੁਰਤ ਖਤਮ ਹੋ ਗਈ, ਲੋਕ ਖੁਦਗਰਜ ਹੋ ਗਏ, ਲਾਲਚੀ ਹੋ ਗਏ, ਠੱਗੀ ਤੇ ਹੋ ਗਏ, ਬੇਈਮਾਨੀ ਆ ਗਈ। ਇਹ ਕਿਰਦਾਰਾਂ 'ਚ ਕਮੀ ਆ ਗਈ ਬਾਈ। ਅੱਜ ਲੋਕ ਉਵੇਂ ਨਹੀਂ ਸੋਚਦੇ, ਅੱਜ ਇਹ ਨਹੀਂ ਸੋਚਦਾ ਵੀ ਨਹੀਂ ਉਹ ਧਰਤੀ ਮੇਰੀ ਮਾਂ ਹੈ, ਪਾਣੀ ਮੇਰਾ ਪਿਓ ਆ, ਹਵਾ ਮੇਰਾ ਗੁਰੂ ਆ, ਸਾਡੀ ਗੁਰਬਾਣੀ ਕਹਿੰਦੀ ਆ। ਅੱਜ ਜਿਹੜੀ ਥੋੜੀ ਸਾਡੀਆਂ ਨਸਲਾਂ ਦੀ ਲੜਾਈ ਆ, ਨੀਲਾ ਨਾ ਲਓ ਪੈਸੇ। ਮੈਂ ਓਏ ਇਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ 100 ਕਰੋੜ ਵੀ ਵੱਟ ਲਓ, 200 ਕਰੋੜ ਵੀ ਵੱਟ ਲਓ, 500 ਕਰੋੜ ਵੀ ਵੱਟ ਲਓਗੇ, ਕਾਰਖਾਨਾ ਖੋਲ ਲਓਗੇ, ਫੇਰ ਲੋਕ ਕਿੱਧਰ ਜਾਓਗੇ? ਤੁਸੀਂ ਕੋਈ ਟਰਾਂਸਪੋਰਟ ਪਾ ਲਓਗੇ, ਫੇਰ ਲੋਕ ਕਿੱਥੇ ਜਾਓਗੇ? ਧਰਤੀ ਨੂੰ ਨਾ ਜੰਗ ਲੱਗੇ, ਨਾ ਸਿਉਂਖ ਲੱਗੇ, ਨਾ ਟੁੱਟੇ, ਨਾ ਭੱਜੇ, ਪਰ ਇਹ ਚੋਰੀ ਹੋਊਗੀ, ਇਹਦੀ ਰਾਖੀ ਕਰਨੀ ਪੈਣੀ। ਚੋਰੀ ਅੱਜ ਲੁਟੇਰੇ ਚੋਰ ਕਰ ਰਹੇ ਆ, ਦੱਬ ਰਹੇ ਆ ਧਰਤੀ ਨੂੰ। ਕੀ ਆ?
ਮੋੜਾ ਪੈ ਜਾਊਗਾ ਲੱਗਦਾ?
ਮੈਂ ਕਹਿੰਦਾ ਯਾਰ ਸਾਰੇ ਵੱਡੇ ਵੱਡੇ ਘਰਾਣੇ, ਅੰਬਾਨੀ, ਅਡਾਨੀ, ਬਿਲ ਗੇਟ, ਟਾਟੇ, ਬਿਰਲੇ ਜ਼ਮੀਨਾਂ ਲੈ ਰਹੇ ਆ ਕਾਰਖਾਨੇ ਬੰਦ ਕਰਕੇ। ਸਾਡੇ ਵਾਲੇ ਵੇਚ ਕੇ ਕਹਿੰਦੇ ਅਸੀਂ ਤਾਂ ਬੈਂਕ 'ਚ ਪੈਸੇ ਧਰ ਦਾਂਗੇ। ਆ 100 ਕਰੋੜ ਬੈਂਕ ਵਾਲਾ ਮੈਨੇਜਰ ਲੈ ਕੇ ਭੱਜ ਗਿਆ ਕੋਟਕਪੂਰੇ, ਫਰੀਦਕੋਟ। ਕੀ ਕਰ ਲਓਗੇ ਤੁਸੀਂ? ਕੱਲ ਨੋਟਬੰਦੀ ਆ ਗਈ, ਬੈਂਕਾਂ ਭੱਜ ਗਈਆਂ, ਕਿੱਥੇ ਜਾਓਗੇ ਯਾਰ? ਪੈਸੇ ਨੇ ਨਹੀਂ ਖੜਨਾ, ਕਾਗਜ਼ ਨੇ ਨਹੀਂ ਖੜਨਾ।
ਇਹ ਦੌੜ ਮੁੱਕ ਸਕਦੀ ਲੱਗਦਾ, ਮੋੜਾ ਪੈ ਜਾਏਗਾ, ਸਮਝ ਆ ਜਾਏਗੀ।
ਨਹੀਂ, ਇਹਨਾਂ ਦੇ ਹਾਲੇ ਨਹੀਂ। ਜਦੋਂ ਐਨ ਇਹ ਖਤਮ ਹੋ ਗਏ ਚਾਰ ਚਫੇਰੋਂ, ਜਮਾ ਠੂਠਾ ਫੜ ਕੇ ਇਹਨਾਂ ਨੂੰ ਕੋਈ ਕਿਸੇ ਨੇ ਭੀਖ ਵੀ ਨਾ ਪਾਈ, ਉਹਦੇ ਅੱਖਾਂ 'ਚ ਘਸੁੰਨ ਦੇ ਰੋਣਗੇ ਵੀ ਉਹ ਬੰਦੇ ਸਹੀ ਪਿੱਟਦੇ ਸੀ। ਅੱਜ ਇਹ ਇਕੱਠ ਜਿਹੜਾ ਹੋਇਆ, ਧੰਨਵਾਦ ਇਹਨਾਂ ਦਾ ਸਾਰਿਆਂ ਦਾ। ਦੁਆਬੇ ਦੀ ਧਰਤੀ ਜਲੰਧਰ ਕੁੱਕੜ ਪਿੰਡ ਦੇ ਵਿੱਚ ਜਥੇਬੰਦੀਆਂ ਸਾਰੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, KKM ਵੱਲੋਂ, ਸਾਰੀਆਂ ਜਿੰਨੀਆਂ ਭਾਰਤੀ ਕਿਸਾਨ ਕ੍ਰਾਂਤੀਕਾਰੀ ਵੱਲੋਂ, ਜਿੰਨੀਆਂ ਵੱਖ-ਵੱਖ ਜਥੇਬੰਦੀਆਂ, ਆਜ਼ਾਦ ਜਥੇਬੰਦੀ, ਹੋਰ ਵੀ ਕਈ ਜਥੇਬੰਦੀਆਂ ਸੀਗੀਆਂ, ਸ਼ੇਰੇ ਪੰਜਾਬ ਜਥੇਬੰਦੀ, ਇਹਨਾਂ ਨੇ ਬਹੁਤ ਵੱਡਾ ਇਕੱਠ ਅੱਜ ਤੁਸੀਂ ਦੇਖਿਆ ਹੋਣਾ ਵੀ ਮਤਲਬ ਕਿ ਪੰਜਾਬ ਲਾਈਨਾਂ ਹੀ ਲੱਗੀਆਂ ਪਈਆਂ ਸੀ, ਅੱਧੇ ਲੋਕਾਂ ਦਾ ਪਹੁੰਚਿਆ ਨਹੀਂ ਗਿਆ।
ਮੈਂ ਦੇਖਿਆ।
ਵਰਦੇ ਮੀਂਹ ਦੇ ਵਿੱਚ ਵੀ ਲੋਕ ਇੱਥੇ ਬੈਠੇ ਰਹੇ ਆ। ਸੋ ਇਸ ਕਰਕੇ ਬਾਈ ਲੋਕਾਂ ਨੂੰ ਅਪੀਲ ਆ ਓਏ, ਜਾਗ ਜੋ, ਉੱਠ ਖੜੋ, ਲੜਾਈ ਤੁਹਾਡੀਆਂ ਨਸਲਾਂ ਦੀ ਆ, ਤੁਹਾਡੀ ਹੋਂਦ ਦੀ ਆ।
ਅਖੀਰਲਾ ਸਵਾਲ, 2027 ਦੇ ਵਿੱਚ ਲੱਖਾ ਸਟੇਜਾਂ ਤੇ ਚੜ੍ਹੇਗਾ ਜਾਂ ਰਾਜਨੀਤੀ ਪਾਰਟੀਆਂ ਵੱਲ ਕਿਸੇ ਦਾ ਨਜ਼ਰੀਆ ਕੀ ਰਹਿਣ ਵਾਲਾ?
ਲੱਖਾ ਚੋਣ ਪਹਿਲਾਂ ਵੀ ਲੜਦਾ, ਲੱਖਾ ਚੋਣ ਲੜੂਗਾ। ਕੋਈ ਢਾਂਚਾ ਬਣਾ ਰਹੇ ਆ, ਕੋਈ ਪੰਜਾਬ ਦਰਦੀ, ਪੰਜਾਬ ਪੱਖੀ, ਕੋਈ ਸੁਹਿਰਦ ਲੋਕ ਇਕੱਠੇ ਕਰ ਰਹੇ ਆ, ਬਣਾ ਕੇ ਲੜਾਂਗੇ। ਲੋਕਾਂ ਨੂੰ ਅਪੀਲ ਕਰਦੇ ਆ ਬਾਈ, ਇੱਕ ਵਾਰੀ ਸਾਥ ਤਾਂ ਦੇ ਕੇ ਦੇਖ ਲਓ, ਇੱਕ ਵਾਰੀ ਨਹੀਂ ਸਾਥ ਤਾਂ। ਲੋਕ ਕਹਿੰਦਾ ਭਗਵੰਤ ਵੀ ਮੰਗਦਾ ਸੀ। ਭਗਵੰਤ ਬਾਈ, ਮੈਂ ਭਗਵੰਤ ਬਾਰੇ 22 ਚ ਕਹਿੰਦਾ ਸੀਗਾ ਚੋਣ ਲੜਨ ਵੇਲੇ ਵੀ ਬੰਦਾ ਬੇਈਮਾਨ ਆ।
ਕਦੀ ਗੱਲ ਨਹੀਂ ਹੋਈ ਉਸ ਤੋਂ ਬਾਅਦ ਇਸ ਵਿਸ਼ੇ ਤੇ ਕਦੀ? ਤੁਹਾਡਾ ਤਾਂ ਬੜਾ ਨਜ਼ਦੀਕ ਵੀ ਸੀ।
ਨਹੀਂ, ਮੈਨੂੰ ਪਤਾ ਸੀ ਬੰਦਾ ਹਲਕਾ ਹੈ, ਬੰਦੇ ਦੇ ਅੰਦਰ ਨਹੀਂ ਦਰਦ ਹੈਗਾ। ਗੱਲਾਂ 'ਚ ਉਹ ਕਲਾਕਾਰ ਸੀ, ਆਪਣੀ ਕਲਾਕਾਰੀ ਨਾਲ, ਡਰਾਮੇ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਦਾ। ਅੱਜ ਵੀ ਤਾਂ ਚੁਟਕਲੇ ਆ, ਅੱਜ ਵੀ ਕਹਾਣੀਆਂ, ਅੱਜ ਵੀ ਉਹੀ ਜਿਹੜਾ ਸਟੇਜਾਂ ਤੇ ਕਰਦਾ ਰਿਹਾ ਪਹਿਲਾਂ ਤਮਾਸ਼ੇ, ਅੱਜ ਵੀ ਤਾਂ ਉਹੀ ਕੁਝ ਕਰ ਰਿਹਾ। ਬਾਦਲ ਮਾੜੇ ਆ, ਕਾਂਗਰਸੀ ਮਾੜੇ ਆ, ਤੂੰ ਦੱਸ 3.5 ਸਾਲ 'ਚ ਕੀ ਕੀਤਾ ਹੈ? ਸਵਾਲ ਤਾਂ ਇੱਥੇ ਪੈਦਾ ਹੁੰਦਾ।
ਤੁਹਾਨੂੰ ਖੁਸ਼ਹਾਲੀ ਬਹੁਤ ਹੈ, ਦਿੱਲੀ ਵਾਲੇ ਵੀ ਕਹਿ ਰਹੇ ਨੇ, ਤੁਸੀਂ ਸੁਣਦੇ ਹੀ ਹੋ, ਬਿਆਨ ਸੁਣਦੇ ਹੋ ਕਿ ਪੰਜਾਬ ਰੰਗਲੇ ਪੰਜਾਬ ਸੇ ਵੱਲ ਤੁਰਿਆ ਜਾਂਦਾ ਹੈ।
ਫਿਰ ਜੇ ਦਿੱਲੀ ਵਾਲ ਗੱਲ ਕਹਿ ਰਹੇ ਆ ਤੇ ਫਿਰ ਦਿੱਲੀ ਵਾਲੇ ਛਿੱਤਰ ਮਾਰ ਕੇ ਕਿਉਂ ਭਜਾਏ ਆ? ਸਿਸੋਦੀਆ ਇੱਥੇ ਆਏ, ਕਹਿੰਦਾ ਸਾਮ ਦਾਮ ਦੰਡ ਭੇਦ, ਕੁੱਟਾਂਗੇ ਵੀ, ਮਾਰਾਂਗੇ ਵੀ, ਲਾਲਚ ਵੀ ਦੇਵਾਂਗੇ, ਸਾਰੀਆਂ ਤਰੀਕੇ ਅਪਣਾਵਾਂਗੇ, ਪਰ ਜਿੱਤਣਾ ਹੈ। ਤੇ ਅੱਜ ਉਹਨਾਂ ਦੇ ਮੂਹਰੇ ਕੌਣ ਬੈਠੇ ਹੁੰਦੇ ਜਿਨ੍ਹਾਂ ਨੇ ਪੱਗਾਂ ਸਿਰ ਫਸਾਏ ਆ? ਜਿੰਦਾਬਾਦ aam aadmi party, ਭਗਵੰਤ ਜਿੰਦਾਬਾਦ। ਲੱਖ ਦੀ ਲਾਹਨਤ ਆ ਤੁਹਾਡੇ, ਡੁੱਬ ਕੇ ਮਰ ਜਾਓ, ਲਾਹਨਤ ਜੋ।
ਗਹਿਰਾ ਜਿਹੜਾ ਕਿ ਉਹ ਵਿਸ਼ਾ ਤੇ ਚਿੰਤਾ ਦਾ ਵੀ ਵਿਸ਼ਾ ਜਿਹੜਾ ਕਿ ਜ਼ਰੂਰ ਹੈ। ਬਾਕੀ ਅਪੀਲ
ਲੋਕ ਜਾਗ ਜਾਣ ਬਾਈ, ਸਾਨੂੰ ਕੋਈ ਦੁਨੀਆ ਦੀ ਤਾਕਤ ਨਾ ਹਰਾ ਸਕਦੀ ਆ, ਨਾ ਸਾਨੂੰ ਖਤਮ ਕਰ ਸਕਦਾ, ਸਾਨੂੰ ਮਾਰ ਸਕਦੀ ਆ, ਕਿਉਂਕਿ ਉਹ ਧਰਤੀ ਬੰਦੇ ਨਹੀਂ ਪੈਦਾ ਕਰਦੀ, ਇਹ ਧਰਤੀ ਕਿਰਦਾਰ ਪੈਦਾ ਕਰਦੀ ਹੈ।
ਕਿਰਦਾਰ ਪੈਦਾ ਕਰਦੀ, ਪੰਜਾਬ ਦੀ ਧਰਤੀ ਦਾ, ਯੋਧਿਆਂ ਦੀ ਧਰਤੀ।
ਹਾਂ, ਇਸ ਕਰਕੇ ਲੋਕਾਂ ਨੂੰ ਅਪੀਲ ਆ, ਇਕੱਠੇ ਜਾਗ ਜਾਓਗੇ, ਜਾਗਦੀਆਂ ਕੌਮਾਂ ਦੁਨੀਆ ਜਿਉਂਦੀਆਂ ਰਹਿੰਦੀਆਂ।
ਨਹੀਂ ਤੇ ਹਾਲਾਤ ਜਿਹੜੇ ਨੇ ਸਾਰੇ ਸਾਹਮਣੇ ਨੇ।
ਹੌਲੀ ਹੌਲੀ ਜਗਾਵਾਂਗੇ, ਨਾ ਉਮੀਦ ਨਹੀਂ ਹੈਗੇ, ਨਾ ਕਦੇ ਆਸ ਛੱਡੀ ਆ, ਨਾ ਛੱਡਣੀ ਆ।
ਅੱਜ ਵਾਅਦਾ ਦੇ ਕੇ ਜਾ ਰਹੇ ਨੇ Lakha Sidhana ਕੁੱਕੜ ਪਿੰਡ ਵਿਖੇ। ਪੰਜਾਬ ਦੇ ਲੋਕਾਂ ਨੂੰ ਜਿਹੜਾ ਕਿ ਉਹ ਜਾਗਣਾ ਪਏਗਾ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਜਿਹੜੀ ਹੈ ਕਿ ਉਹ ਇਸ ਵਕਤ ਜਿਹੜੀ ਹੈ ਕਿ ਜ਼ਰੂਰਤ ਹੈ। ਬਹੁਤ ਸਾਰੇ ਐਸੇ ਵਿਸ਼ੇ ਨੇ ਜਿਨ੍ਹਾਂ ਤੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਮਿਤ ਸਿੰਘ ਨੂੰ ਜ਼ਿਆਦਾ ਧੰਨਵਾਦ।